ਜੈਸਾ ਮਾਨ ਤੈਸਾ ਅਭਿਮਾਨ, ਜੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ। ਸੁਖਮਨੀ ਸਾਹਿਬ ਚ ਗੁਰੂ ਸਾਹਿਬ ਨੇ ਕਿੰਨਾ ਸੌਖਾ ਸਮਝਾਇਆ ਸਾਨੂੰ ਸਿੱਖ ਨੂੰ ਵੀ ਤੇਰਾ ਸੁਭਾਅ, ਤੇਰਾ ਵਿਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਜੈਸਾ ਮਾਨ, ਜੇ ਤੈਨੂੰ ਕਿਸੇ ਚਾਰ ਬੰਦਿਆਂ ਨੇ ਕਹਿਤਾ ਨਹੀਂ ਵਾਹ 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 ਪ੍ਰਧਾਨ ਜੀ, ਵਾਹ ਜਥੇਦਾਰ ਜੀ, ਵਾਹ ਕੁਛ, ਤੂੰ ਫੁੱਲ ਨਾ ਜਾਵੇਂ। ਜੇ ਤੈਨੂੰ ਕਿਸੇ ਨੇ ਚਾਰ ਨੇ ਬੁਰਾ ਕਹਿਤਾ, ਡਾਊਨ। ਦੇਖੋ ਆਪਣੇ ਤੇ ਪ੍ਰਭਾਵ ਪੈਂਦਾ ਇਹ ਗੱਲਾਂ ਦਾ। ਸਾਨੂੰ ਚਾਰ ਬੰਦੇ ਚੰਗਾ ਕਹਿਣ ਲੱਗ ਜਾਣ, ਅਸੀਂ ਚਿਹਰਾ ਹੋਰ ਹੋ ਜਾਂਦਾ। ਇੱਕ ਨੇ ਜੇ ਸਾਨੂੰ ਸਾਨੂੰ ਸੁਣਦੇ ਕਿਸੇ ਕੰਨ 'ਚ ਆਵਾਜ਼ ਪੈ ਜੇ, ਭੈੜਾ ਲੱਗਦਾ। ਗੁਰੂ ਸਾਹਿਬ ਕਹਿੰਦੇ ਜੈਸਾ ਮਾਨ ਤੈਸਾ ਮਾਨ, ਜੈਸਾ ਰੰਕ। ਦੇਖ ਜਿਹੋ ਜਿਹਾ ਗਰੀਬ ਤੇ ਬਾਦਸ਼ਾਹ 'ਚ ਫਰਕ, ਚਾਹੇ ਤੇਰੇ ਸਾਹਮਣੇ ਐਮ ਐਲ ਏ ਖੜਾ ਚਾਹੇ ਗਰੀਬ ਖੜਾ। ਹੁਣ ਤੂੰ ਦੇਖੀ ਸਾਡੇ ਵਿੱਚ ਕਈ ਲੋਕਾਂ ਦਾ ਸੁਭਾਅ, ਐਮ ਵੱਡਾ ਬੰਦਾ ਹੋਵੇ ਲੀਡਰ, ਕੋਈ ਇਕੱਲਾ ਐਮ ਐਲ ਏ ਨਹੀਂ, ਕੋਈ ਵੀ ਹੋਵੇ, ਆਫੀਸਰ ਹੋਵੇ, ਕਿਤੇ ਹੋਰ ਹੋਵੇ, ਉਹਦੇ ਬੰਦਾ ਚਾਰ ਸਵੇਰੇ ਪੂਛ ਮਾਰਦਾ ਤੇ ਗਰੀਬ ਉਹਦੇ ਨਾਲ ਉਹਦੀ ਬੋਲਬਾਨੀ ਉਹ ਨਹੀਂ ਹੁੰਦੀ। ਉੱਥੇ ਉਹਦੇ ਉੱਤੇ ਗਰੀਬ ਦੇ ਉੱਤੇ ਲੀਡਰ ਬਣਿਆ ਹੁੰਦਾ ਉਹੀ ਬੰਦਾ। ਪਰ ਗੁਰੂ ਸਾਹਿਬ ਕਹਿੰਦੇ ਸਿੱਖਾ ਤੇਰੇ ਜੀਵਨ 'ਚ ਇਹ ਨਹੀਂ ਹੋਣਾ ਚਾਹੀਦਾ। ਤੇਰੇ ਜੀਵਨ 'ਚ ਜੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ। ਜੋ ਆਹ ਜੁਗਤੀ ਨੂੰ ਜੀਵਨ 'ਚ ਅਪਣਾ ਲੇਗਾ, ਵਰਤ ਲੇਗਾ, ਆਹ ਢੰਗ ਵਰਤ ਲੇਗਾ ਗੁਰਬਾਣੀ ਦਾ। ਜੋ ਵਰਤਾਏ ਸਾਈ ਜੁਗਤ ਨਾਨਕ ਸੋ ਪੁਰਖ ਕਹੀਐ ਜੀਵਨ ਮੁਕਤ। ਉਹ ਇਨਸਾਨ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਜਿਉਂਦੇ ਹੀ ਮੁਕਤ ਆ। ਮਰਨ ਤੋਂ ਬਾਅਦ ਦੀ ਮੁਕਤੀ ਨਹੀਂ, ਜਿਉਂਦੇ ਜੀ ਮੁਕਤ ਹੋਣਾ ਹੈ।